ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ। ਬਾਈ ਕੋਲੇ ਤਕਰੀਬਨ ਬਾਰਾਂ ਕੁ ਵੱਛੀਆਂ ਨੇ ਇਸ ਟਾਈਮ ਹਾਜ਼ਰ, ਵਿੱਚੋਂ ਪੰਜ ਜਿਹੜੀਆਂ ਜਰਸੀ ਆ, ਸੱਤ ਐਚ ਐਫ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਆਪਾਂ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਦੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਬਾਈ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ ਜੀ।
ਠੀਕ ਹੈ ਬਾਈ ਧਰਮਿੰਦਰ, ਬਾਰਾਂ ਵੱਛੀਆਂ ਨੇ ਅੱਜ।
ਹਾਂ ਬਾਈ, ਚੌਦਾਂ ਸੀਗੀਆਂ ਅੱਜ ਦੀ ਵੀਡੀਓ ਤੋਂ ਪਹਿਲਾਂ ਆਪਣੇ ਕੋਲ, ਤੇ ਇੱਕ ਤਾਂ ਹੁਣ ਤੁਹਾਡੇ ਬੈਠਿਆਂ ਤੋਂ ਸੌਦਾ ਹੋ ਗਿਆ ਤੇ ਇੱਕ ਤਾਂ ਸੁਬਾਹ ਹੋ ਗਿਆ ਸੀ ਪਹਿਲਾਂ ਹੀ।
ਓਕੇ, ਠੀਕ ਆ, ਠੀਕ ਆ, ਬਾਰਾਂ ਰਹਿ ਗਈਆਂ ਵਿੱਚ ਨਾ।
ਹਾਂਜੀ, ਬਾਰਾਂ ਨਾਗ ਰਹਿ ਗਏ ਜੀ ਆਪਣੇ ਕੋਲ।
ਪੰਜ ਜਰਸੀ ਆ ਤੇ ਸੱਤ ਐਚ ਐਫ ਨੇ।
ਪੰਜ ਜਰਸੀ ਹੈ ਜੀ ਤੇ ਸੱਤ ਜਿਹੜੀਆਂ ਐਚ ਐਫ ਆ ਬਾਈ।
ਇਧਰੋਂ ਸ਼ੁਰੂ।
ਤੇ ਜਿਹੜੀ ਇਹਨਾਂ ਦੀ ਏਜ ਹੈਗੀ ਉਹ ਦਸ ਗਿਆਰਾਂ ਮੰਥ ਤੋਂ ਲੈ ਕੇ ਡਾਕਟਰ ਤੇ ਤੇਰਾਂ ਚੌਦਾਂ ਮਹੀਨੇ ਤੱਕ ਦੀ ਹੈ ਜੀ।
ਹੂੰ ਠੀਕ ਆ, ਪਹਿਲੇ ਨੰਬਰ ਵਾਲੀ ਖੋਲ ਲਓ ਤੇ ਤੋਰ ਕੇ ਦਿਖਾ ਦਈਏ।
ਹਾਂਜੀ, ਕੁਆਲਿਟੀ ਪੂਰੀ ਫੁੱਲ ਟੌਪ ਹੈਗੀ।
ਹੂੰ ਕਿੰਨੀ ਉਮਰ ਹੈ ਇਹਦੀ ਭਰਾ?
ਇਹਦੀ ਡਾਕਟਰ ਸਾਢੇ ਤੇਰਾਂ ਮਹੀਨੇ ਦੀ ਏਜ ਹੈਗੀ, ਬੱਚੀ ਟੀਕੇ ਦੇ ਕਾਬਲ ਆ ਗਈ।
ਸਾਢੇ ਤੇਰਾਂ ਮਹੀਨਿਆਂ ਦੀ ਉਮਰ ਆ ਬਾਈ।
ਬੱਚੀ ਦੀ ਫੇਸ ਤੇ ਜਿਹੜੀ ਬਿਊਟੀ ਕੁਆਲਿਟੀ ਦੇਖਿਓ,
ਫੇਸ ਕਿਆ ਬਾਤ ਆ, ਫੇਸ ਬੜਾ ਚੰਗਾ ਹਨਾ, ਬੋਦੀ ਵਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ।
ਕੁਆਲਿਟੀ ਸਟਰਕਚਰ ਬੱਚੀ ਦਾ। ਤੇ ਬਾਕੀ ਥੱਲੇ ਜਿਹੜੀ ਡਾਕਟਰ ਥਣ ਥਣਾਂ ਦੀ ਜਿਹੜੀ ਕੁਆਲਿਟੀ ਹੈ, ਥਣ ਚਾਰ ਚਾਰ ਹੀ ਹੋਣਗੇ, ਕਿਸੇ ਵੀ ਪਸ਼ੂ ਦਾ ਨਿਸ਼ਾਨ ਨਹੀਂ ਹੋਊਗਾ।
ਵੱਡੀ ਗੱਲ ਟੀਕੇ ਦੇ ਕਾਬਲ ਆ ਹਨਾ।
ਬਾਕੀ ਜਮਾਂ ਟੀਕੇ ਦੇ ਕਾਬਲ ਆ।
ਹੂੰ ਸਹੀ ਗੱਲ ਆ ਬਾਈ। ਤੇ ਬਿਊਟੀ ਬਹੁਤ ਚੰਗੀ।
ਬਾਕੀ ਜਿਹੜੀ ਬਿਊਟੀ ਤੇ ਕੁਆਲਿਟੀ ਵਾਲਾ ਪੱਖ ਆ ਬਹੁਤ ਜ਼ਿਆਦਾ ਚੰਗਾ ਡਾਕਟਰ ਬੱਚੀ ਦਾ।
ਹੂੰ ਮੁੱਲ ਕੀ ਰਹਿਣ ਵਾਲਾ ਦਾ?
ਪ੍ਰੋਪਰ ਬਾਇਓਡਾਟਾ ਡਾਕਟਰ, ਜੇ ਸਿੰਗਲ ਵੱਛੀ ਦਾ ਮੁੱਲ ਕਰੀਏ ਆਪਾਂ ਤਾਂ ਮੁੱਲ ਬੱਤੀ ਹਜ਼ਾਰ ਆ, ਤੀਹ ਦੀ ਦੇ ਦਾਂਗੇ।
ਹੂੰ
ਤੇ ਜੇ ਮੰਨ ਕੇ ਚੱਲ ਕੋਈ ਬੰਦਾ ਲੋਟ ਖਰੀਦੂਗਾ ਆਪਣੇ ਤੋਂ ਪੂਰੇ ਦਾ ਪੂਰਾ, ਤਾਂ ਜਮਾ ਜਿਹੜਾ ਜੈਨੂਅਲ ਰੇਟ ਆ ਫਿਕਸ ਜਾਂ ਲੈਣ ਦੇਣ ਵਾਲਾ
ਹੂੰ ਹੂੰ ਹੂੰ
ਅਹ ਚੌਵੀ ਹਜ਼ਾਰ ਦੇ ਦੜੇ ਦੇ ਵਿੱਚ ਦੇ ਦਾਂਗੇ ਆਪਾਂ
ਠੀਕ ਆ ਬਾਈ,
ਬਾਰਾਂ ਦੀਆਂ ਬਾਰਾਂ ਵੱਛੀਆਂ ਦਾ ਲੋਟ। ਤੇ ਪਹੁੰਚ ਹੈ ਜਿਹੜੀ ਆਪਣਾ ਸੌ ਡੇਢ ਸੌ ਕਿਲੋਮੀਟਰ ਤੱਕ ਦੀ ਫ੍ਰੀ ਕਰ ਦਾਂਗੇ,
ਠੀਕ ਆ। ਚੌਵੀ ਹਜ਼ਾਰ ਦਾ ਪਰ ਪੀਸ ਪੈ ਜਾਣਾ ਜੇ ਬਾਰਾਂ ਦੀਆਂ ਬਾਰਾਂ ਇਕੱਠੀਆਂ ਲਾਉਂਗੇ ਹਨਾ ਵੀਰੇ।
ਇਕੱਠਿਆਂ ਲਾਊਗਾ ਜੀ।
ਜੇ ਕੱਲੀ ਕੱਲੀ ਲੈਣਗੇ ਤਾਂ ਵੀਰੇ ਫਿਰ
ਜੇ ਕੱਲੀ ਕੱਲੀ ਰਹੂਗਾ ਉਹਨਾਂ ਦਾ ਆਪਾਂ ਰੇਟ ਦੱਸੀ ਜਾਣਾ ਜੀ ਵੀਡੀਓ 'ਚ ਨਾਲ ਦੀ ਨਾਲ।
ਬਹੁਤ ਠੀਕ ਆ, ਠੀਕ ਆ,
ਹਾਂਜੀ ਹਾਂਜੀ, ਹੁਣ ਮੰਨ ਲਓ ਇਹਦਾ ਮੁੱਲ ਕੱਲੀ ਦਾ ਬੱਤੀ ਹਜ਼ਾਰ ਰੁਪਇਆ ਜੀ।
ਬਹੁਤ ਠੀਕ ਆ, ਤੀਹ ਦੀ ਦੇ ਦੇ।
ਹਾਂਜੀ, ਇਹ ਤੀਹ ਦੀ ਦੇ ਦਾਂਗੇ ਆਪਾਂ।
ਠੀਕ ਆ।
ਬਾਕੀ ਕੱਦ ਕਾਠ ਕੁਆਲਿਟੀ ਪੂਰੀ ਫੁੱਲ ਆ ਜੀ।
ਹੂੰ ਸਨੋਮੈਨ ਦੀ ਵੱਛੀ ਆ।
ਸਨੋਮੈਨ ਦੀ ਵੱਛੀ ਹੈ ਇਹ।
ਅੱਗੇ ਦੋ ਨੰਬਰ ਵਾਲੀ ਖੋਲ ਲਓ।
ਇਹ ਚਾਲੀ ਇੱਕ ਸੋਲਾਂ ਦੀ ਹੈਗੀ ਡਾਕਟਰ, ਕੁਆਲਿਟੀ ਵੱਛੀ ਦੀ ਬਿਊਟੀ ਫੇਸ ਉਹ ਦੇਖਿਓ ਤੁਸੀਂ,
ਹੂੰ ਫੇਸ ਬੜਾ ਚੰਗਾ ਨਾ, ਸਨੱਖ ਪੁਣਾ ਤੇ ਬਰੀਕੀ ਬਰੂਕੀ ਚ ਬਹੁਤ ਆ ਬੱਚੀ।
ਕੱਦ ਕਾਠ ਪੂਰਾ ਫੁੱਲ ਹੈਗਾ,
ਤੋਰਾ ਤਾਰਾ ਦੇਖੋ ਬਾਈ, ਪੁੜਾ ਦੇਖੋ ਵਿੱਚ ਤੋਂ ਚੌੜਾ ਜੂੜਾ ਬਹੁਤ ਹੈਗਾ।
ਚੜਾਈ ਚੜੂਈ ਪੂਰੀ ਫੁੱਲ ਆ ਡਾਕਟਰ ਵੱਛੀ ਦੀ।
ਸਹੀ ਗੱਲ ਆ ਬਾਈ। ਤੇ ਇਹਦਾ ਕੀ ਮੁੱਲ ਆ ਭਰਾ?
ਇਹਦਾ ਮੁੱਲ ਡਾਕਟਰ ਅਠਾਈ ਹਜ਼ਾਰ ਰੁਪਇਆ ਜੀ, ਮਾਨਦਾਨ ਜ਼ਰੂਰ ਹੋਊਗਾ ਜੀ।
ਮਾਨਤਾਨ ਹੋ ਜੀ ਅਠਾਈ ਹਜ਼ਾਰ ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੇ। ਚੰਗੀ ਆ ਬੱਚੀ, ਸੁਨੱਖੀ ਆ, ਫੇਸ ਫੂਸ ਬਹੁਤ ਚੰਗਾ, ਬਾਕੀ ਤੋਰਾ ਤਾਰਾ ਵੀ ਚੰਗਾ ਬੱਚੀ।
ਪੱਧਰ ਪੁੱਧਰ ਫੁੱਲ ਆ ਹਨਾ, ਝੋਲੀ ਚੰਗੀ ਆ, ਝੋਲੀ ਨੇੜ ਤੋਂ ਦਿਖਾ ਦਿੰਦੇ ਆ।
ਪੱਧਰ ਪੂਰੀ ਫੁੱਲ ਆ ਗਈ ਡਾਕਟਰ। ਥਣ ਤਾਂ ਚਾਰ ਹੀ ਹੋਣਗੇ, ਨਿਸ਼ਾਨ ਵੀ ਨੀ ਹੋਣਾ ਡਾਕਟਰ ਪੰਜਵੇਂ ਦਾ ਤਾਂ।
ਬਹੁਤ ਠੀਕ ਆ ਬਾਈ।
ਹਾਂਜੀ ਹਾਂਜੀ।
ਅੱਗੇ ਤਿੰਨ ਨੰਬਰ ਖੋਲ ਲਓ ਬਾਈ। ਕਿੰਨੀ ਕੁ ਉਮਰ ਆ ਭਰਾ ਦੀ?
ਇਹ ਡਾਕਟਰ ਹੈਗੀ ਜੀ ਸਾਲ ਕੁ ਦੀ ਬੱਚੀ, ਮੈਜਿਕ ਬੋਲ ਦੀ ਬੱਚੀ ਹੈਗੀ।
ਸਾਲ ਕੁ ਦੀ। ਓਕੇ,
ਬੱਚੀ ਦੇ ਜਿਹੜਾ ਫੇਸ ਦੀ ਜਿਹੜੀ ਬਿਊਟੀ ਆ, ਉਹ ਦੇਖੋ ਤੁਸੀਂ ਤੇ ਬੱਚੀ ਦੀ ਕੁਆਲਿਟੀ
ਕਿਆ ਬਾਤ ਆ ਬਾਈ ਹਨਾ, ਕੁਆਲਿਟੀ ਫੁੱਲ ਆ ਬੱਚੀ। ਜੇ ਤੋਰਾ ਤਾਰਾ ਚੈੱਕ ਕਰੋ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਆ, ਕੋਈ ਫੋਟ ਨਹੀਂ ਬਾਈ ਕਹਿੰਦਾ ਛਾਂਗ ਨਹੀਂ ਹੋਣੀ ਕੋਈ ਚੈੱਕ। ਸਮੀ ਵੀ ਬਹੁਤ ਹੈ ਯਾਰ ਬੱਚੀ ਹਨਾ, ਖੜਨੀ ਖੁੜਨੀ ਦੇਖੋ ਬੱਚੀ ਦੀ, ਉੱਤੋਂ ਪੱਧਰ ਆ ਜਮਾ ਹਨਾ।
ਕੁਆਲਿਟੀ ਪੂਰੀ ਫੁੱਲ ਟੌਪ ਆ ਗਈ ਡਾਕਟਰ। ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਕੀ ਮੁੱਲ ਰਹੂ ਇਹਦਾ?
ਮੁੱਲ ਡਾਕਟਰ ਦਾ ਚਾਹੇ ਬੱਤੀ ਕਰਾ ਲਓ, ਤੀਹ ਹਜ਼ਾਰ ਦੀ ਦੇ ਦਾਂਗੇ।
ਮੁੱਲ ਕਰਾਉਣਾ ਬਾਈ ਕਹਿੰਦਾ ਬੱਤੀ ਕਰਾ ਲਓ, ਤੀਹ ਹਜ਼ਾਰ ਦੀ ਬੱਚੀ ਆ ਜਿਹੜੀ ਆਪਾਂ ਦੇ ਦਾਂਗੇ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਚੰਗੀ ਆ, ਸਮੀ ਭਲੀ ਆ ਬੱਚੀ ਬਾਈ, ਟੀਕੇ ਦੇ ਤਕਰੀਬਨ ਕਾਬਲ ਹੀ ਆ ਹਨਾ।
ਠੀਕ ਹੈ ਡਾਕਟਰ, ਕਾਬਲ ਆ ਗਈਆਂ ਬੱਚੀਆਂ,
ਹੂੰ, ਕਿਆ ਬਾਤ।
ਥਣ ਚਾਰ, ਨਿਸ਼ਾਨ ਵੀ ਨਹੀਂ ਪੰਜਵੇਂ ਦਾ।
ਹੂੰ
ਅੱਗੇ ਆ ਗਈ ਡਾਕਟਰ ਆਪਣੇ ਕੋਲੇ ਚੌਥੇ ਨੰਬਰ ਤੇ ਬੱਚੀ ਹੈ ਜਿਹੜੀ, ਬੱਚੀ ਦੀ ਪਿੱਠ ਪੁੜੇ ਦੀ ਚੌੜਾਈ ਤੇ ਕੁਆਲਿਟੀ ਪੂਰੀ ਫੁੱਲ ਆ, ਥੱਲੇ ਝੋਲੀ ਝੂਲੀ ਦੇਖਣ ਵਾਲੀ ਹੈਗੀ।
ਹੂੰ ਝੋਲੀ ਬਹੁਤ ਚੰਗੀ ਆ ਨਾ, ਸਹੀ ਗੱਲ ਆ, ਕਮਾਲ ਦੀ ਝੋਲੀ ਲੈ, ਕਿਆ ਬਾਤ ਆ, ਗੱਬਣਾ ਵਾਂਗੂ ਝੋਲੀ ਆ ਹਨਾ।
ਹਾਂ, ਇਹ ਚਾਲੀ ਹਜ਼ਾਰ ਬੱਤੀ ਦੀ ਹੈਗੀ ਡਾਕਟਰ ਬੱਚੀ।
ਫੇਸ ਚਾਲੀ ਚਾਰ ਬੱਤੀ ਦੀ, ਠੀਕ ਆ।
ਹਾਂਜੀ,
ਫੇਸ ਬੜਾ ਚੰਗਾ ਨਾ, ਫੇਸ ਬੜਾ ਪਿਆਰਾ ਕਰਮਾ ਯਾਰ ਲੈ, ਕਿਆ ਬਾਤ ਹੈ।
ਬਿਊਟੀ ਪੂਰੀ ਫੁੱਲ ਆ ਗਈ ਡਾਕਟਰ, ਕੁਆਲਿਟੀ ਟੌਪ ਆ ਬੱਚੀ ਦੀ ਤੇ ਡਿਮਾਂਡ ਇਹਦੀ ਵੀ ਅਠਾਈ ਹਜ਼ਾਰ ਰੁਪਏ ਜੀ।
ਹੂੰ ਤੇ ਮੁੱਲ ਕੀ? ਮਾਨਦਾਨ ਹੋ ਜੂ।
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਠੀਕ ਆ ਬਾਈ, ਅਠਾਈ ਹਜ਼ਾਰ ਰੁਪਇਆ ਮੁੱਲ, ਮਾਨਦਾਨ ਜ਼ਰੂਰ ਹੋ ਜੂ।
ਅੱਗੇ ਆ ਗਈ ਬਾਈ ਪੰਜਵੇਂ ਨੰਬਰ ਤੇ ਜੀ ਬੱਚੀ।
ਪੰਜਵੇਂ ਨੰਬਰ ਤੇ, ਇਹਦੀ ਕਿੰਨੀ ਕੁ ਉਮਰ ਆ?
ਬੱਚੀ ਦੀ ਕੁਆਲਿਟੀ ਬਿਊਟੀ ਆਪਾਂ ਤੋਰ ਕੇ ਵੀ ਦਿਖਾ ਦਿੰਨੇ ਹੈਗੇ।
ਹੂੰ ਠੀਕ ਆ, ਝੋਲੀ ਬਾਈ ਬਾਲੀ ਚੰਗੀ ਆ ਇਹਦੀ ਹਨਾ, ਲੈ ਕਿਆ ਬਾਤ।
ਥਣ ਚਾਰ ਹੀ ਹੋਣਗੇ ਡਾਕਟਰ ਬੱਚੀ ਦੀ, ਬਾਕੀ ਬਿਊਟੀ ਹੈ ਜਿਹੜੀ, ਫੇਸ ਦੀ ਕੁਆਲਿਟੀ ਦੇਖੋ ਤੁਸੀਂ।
ਹੂੰ ਕਿਆ ਬਾਤ ਆ ਬਾਈ, ਤੋਰਾ ਤਾਰਾ ਚੈੱਕ ਕਰ ਲਓ,
ਪਿੱਠ ਪੁੜੇ ਦੀ ਚੜਾਈ, ਤੋਰਾ ਤੂਰਾ ਬਹੁਤ ਜ਼ਿਆਦਾ ਚੰਗਾ ਹੈਗਾ, ਪੂਰੀ ਫੁੱਲ ਚਮਕਾ ਡਾਕਟਰ, ਕੁਆਲਿਟੀ ਜਮਾਂ ਟੌਪ ਆ ਗਈ।
ਚਮਕ ਫੁੱਲ ਆ ਬੱਚੀ ਤੇ ਯਾਰ। ਹੂੰ ਸਹੀ ਗੱਲ ਆ, ਫੇਸ ਬੜਾ ਪਿਆਰਾ, ਬੋਲੀ ਵਾਲੀ ਚੰਗੀ ਆ।
ਤੇ ਡਿਮਾਂਡ ਹੈ ਜਿਹੜੀ ਇਹਦੀ ਵੇਚਣ ਵਾਲੀ ਜੈਨੂਅਲ ਜੈਨੂਅਲ ਜੀ ਛੱਬੀ ਹਜ਼ਾਰ ਰੁਪਏ ਡਿਮਾਂਡ ਹੈਗੀ।
ਹੂੰ ਛੱਬੀ ਹਜ਼ਾਰ ਰੁਪਇਆ ਬਾਈ ਕਹਿੰਦਾ ਡਿਮਾਂਡ ਆ, ਬਾਕੀ ਜਿਹੜਾ ਮਾਨਦਾਨ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ।
ਚੰਗੀ ਆ ਬੱਚੀ, ਸਮੀ ਭਲੀ ਆ, ਰਾਜੀ ਆ, ਥਣ ਝੋਲੀ ਦੀ ਸਾਫ ਆ, ਕੱਦ ਵੱਡ ਵੀ ਚੰਗਾ।
ਬਾਕੀ ਡਾਕਟਰ ਮੇਨ ਗੱਲ ਆ ਵੀ ਥਣਾਂ ਦੀਆਂ ਸਾਫ਼ ਹੋਣਗੀਆਂ ਵੱਛੀਆਂ, ਫੋੜ ਛਾਂ ਕਿਸੇ ਦੇ ਵੀ ਨਹੀਂ ਹੋਊਗੀ।
ਹੂੰ ਠੀਕ ਆ ਬਾਈ।
ਹਾਂਜੀ।
ਅੱਗੇ ਵੀਰੇ ਛੇ ਨੰਬਰ ਤੇ, ਕਿੰਨੀ ਕੁ ਉਮਰ ਇਹਦੀ ਭਰਾ?
ਇਹਦੀ ਡਾਕਟਰ ਹੈਗੀ ਜੀ ਦਸ ਕੁ ਮਹੀਨੇ ਉਮਰ ਵੱਛੀ ਦੀ।
ਦਸ ਕੁ ਮਹੀਨਿਆਂ ਦੀ ਉਮਰ ਆ। ਕਿਹੜੇ ਟੀਕੇ ਦੀ ਆ ਭਰਾ ਇਹ?
ਹਾਂਜੀ, ਇਹ ਸਨੋਮੈਨ ਦੀ ਹੈਗੀ ਡਾਕਟਰ। ਬੱਚੀ ਦੀ ਕੁਆਲਿਟੀ ਦੇਖਿਓ,
ਸਨੋਮੈਨ ਦੇ। ਫੇਸ ਬੜਾ ਪਿਆਰਾ ਹਨਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਤੋਰਾ ਤਾਰਾ ਦੇਖੋ।
ਪਿੱਠ ਪੁੜੇ ਦੀ ਚੜਾਈ ਤੇ ਥੱਲੇ ਥਣ ਥੁਣ ਸਾਫ਼ ਚਾਰ ਨਿਖੜਵੇਂ, ਫੋੜ ਛਾਂਗ ਭੋਰਾ ਵੀ ਹੈ ਨਹੀਂ ਗੀ ਡਾਕਟਰ।
ਹੂੰ ਸਹੀ ਗੱਲ ਆ, ਝੋਲੀ ਸਾਫ ਆ, ਕੱਲਾ ਕੱਲਾ ਥਣ ਲੈ, ਪੂਰੀ ਵਿੱਚੀ ਤੇ ਥਣ ਲੱਗਿਆ, ਕਿਆ ਬਾਤ। ਫੇਸ ਬਹੁਤ ਚੰਗਾ ਯਾਰ ਬੱਚੀ ਦਾ ਹਨਾ।
ਮੈਂ ਕਿਹਾ ਡਾਕਟਰ ਕੁਆਲਿਟੀ ਪੂਰੀ ਫੁੱਲ ਟੌਪ ਆ ਗਈ।
ਹੂੰ ਕੀ ਮੁੱਲ ਆ ਭਰਾ ਇਹਦਾ ਫਿਰ?
ਮੁੱਲ ਡਾਕਟਰ ਇਹਦਾ ਵੀ ਛੱਬੀ ਹਜ਼ਾਰ ਰੁਪਏ ਜੀ, ਮਾਨਤਾਨ ਜ਼ਰੂਰ ਹੋ ਜਾਊਗਾ ਜੀ।
ਠੀਕ ਆ, ਮਾਨਤਾਨ ਹੋ ਜਾ। ਠੀਕ ਆ ਬਾਈ, ਚੰਗੀਆਂ ਨੇ ਬਈ ਬੱਚੀਆਂ, ਸੋਹਣੀਆਂ ਪਲੀਆਂ ਤੇ ਕੱਦ ਵੱਡ ਚੰਗਿਆਂ, ਦੇਖੋ ਫਰੰਟ ਫਰੰਟ ਬਹੁਤ ਚੰਗੇ, ਟੀਕੇ ਦੇ ਤਕਰੀਬਨ ਕਾਬਲ ਆ।
ਅੱਗੇ ਆ ਗਈ ਡਾਕਟਰ ਸੱਤ ਨੰਬਰ ਤੇ ਵੱਛੀ।
ਸੱਤ ਨੰਬਰ
ਬੱਚੀ ਦੀ ਕੁਆਲਿਟੀ ਬਿਊਟੀ ਦੇਖਿਓ, ਚਾਲੀ ਕੁ ਸੋਲਾਂ ਦੀ ਵੱਛੀ ਹੈਗੀ।
ਤੇ ਠੀਕ ਆ। ਹੂੰ ਢਾਂਚਾ ਬੜਾ ਕਮਾਲ ਆ ਹਨਾ, ਕੱਲਾ ਕੱਲਾ ਥਣ ਆ ਬਾਈ, ਚਾਰ ਥਣ ਆ ਬਾਈ ਕਹਿੰਦਾ ਕੋਈ ਫੋੜ ਛਾਂਗ ਨਹੀਂ ਹੋਣੀ ਹਨਾ, ਗਾਰੰਟੀ ਆ ਉਸ ਗੱਲ।
ਵੱਛੀ ਦਾ ਤੋਰਾ ਤੇ ਢਾਂਚਾ ਢੁੰਚਾ ਦੇਖਿਓ ਤਾਂ ਤੋਂ। ਫੋੜ ਛਾਂਗ ਵਾਲੀ ਤਾਂ ਡਾਕਟਰ ਆਪਣੀ ਗਾਰੰਟੀ ਹੋਊ, ਚਾਹੇ ਬੰਦਾ ਘਰੋਂ ਗੰਗਾ ਗੰਗਾ ਮੋੜ ਦੇ।
ਬਹੁਤ ਠੀਕ ਆ। ਫੇਸ ਦੇਖੋ, ਫੇਸ ਬੜਾ ਪਿਆਰਾ ਨਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ। ਇਹਦਾ ਕੀ ਮੁੱਲ ਆ ਭਰਾ?
ਮੁੱਲ ਡਾਕਟਰ ਇਹਦਾ ਵੀ ਅਠਾਈ ਹਜ਼ਾਰ ਰੁਪਏ ਕਰਦੇ ਆ ਜੀ, ਮਾਨਤਾਨ ਜ਼ਰੂਰ ਹੋ ਜਾਊਗਾ ਜੀ।
ਮਾਨਤਾਨ ਹੋ ਜੂ। ਅਠਾਈ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਇਕੱਠੀਆਂ ਦਾ ਡਾਕਟਰ ਆਪਣਾ ਦੱਸ ਹੀ ਦਿੱਤਾ ਵੀ ਚੌਵੀ ਹਜ਼ਾਰ ਦੇ ਹਿਸਾਬ ਨਾਲ ਦੇ ਦਾਂਗੇ, ਤੇ ਵਿੱਚੋਂ ਜਿਹੜੀ ਪਹੁੰਚ ਆਪਣੀ ਉਹ ਫ੍ਰੀ ਹੋਊਗੀ ਸੌ ਡੇਢ ਸੌ ਕਿਲੋਮੀਟਰ ਦੀ ਪੂਰੇ ਲੋਟ ਦੀ।
ਹਾਂਜੀ ਹਾਂਜੀ ਠੀਕ ਹੈ ਜੀ, ਓਕੇ। ਅੱਗੇ ਵੀਰੇ ਅੱਠ ਨੰਬਰ
ਅੱਗੇ ਬਾਈ ਹੈਗੀ ਜਰਸੀ ਨਸਲ ਦੀ ਅੱਠ ਨੰਬਰ ਤੇ ਜੀ,
ਜਰਸੀ ਆ, ਬਰੀਡ ਆ, ਫੁੱਲ ਬਰੀਡ ਆ ਨਾ,
ਫੁੱਲ ਬਰੀਡ ਆ ਡਾਕਟਰ, ਜਾਨ ਜਾਂਦ ਕੁਆਲਿਟੀ ਪੂਰੀ ਫੁੱਲ ਆ ਜੀ,
ਸਮੀ ਬੜੀ ਫੁੱਲ ਆ ਹਨਾ। ਝੋਲੀ ਦੇਖੋ ਬਈ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਪੂਰੀ ਵਿੱਚੀ ਦੇ ਥਣ, ਕਿਆ ਬਾਤ ਆ। ਫੇਸ ਦੇਖੋ, ਫੇਸ ਬੜਾ ਪਿਆਰਾ ਬਈ, ਸਮੀ ਬੜੀ ਰਾਜੀ ਰੂਜੀ ਚੰਗੀ ਆ, ਟੀਕੇ ਦੇ ਤਕਰੀਬਨ ਕਾਬਲ ਆ ਨਾ।
ਟੀਕੇ ਦੇ ਕਾਬਲ ਆ ਗਈ ਡਾਕਟਰ।
ਹੂੰ ਤੇ ਕੀ ਮੁੱਲ ਰਹੂ ਇਹਦਾ ਭਰਾ?
ਮੁੱਲ ਇਹਦਾ ਡਾਕਟਰ ਸਤਾਈ ਹਜ਼ਾਰ ਰੁਪਏ ਜੀ, ਮਾਨਤਾਨ ਜ਼ਰੂਰ ਹੋ ਜਾਊਗਾ ਜੀ।
ਮਾਨਤਾਨ ਹੋ ਜੂ। ਸਤਾਈ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਨੌ ਨੰਬਰ ਤੇ ਇਹ ਵੀ ਜਰਸੀ ਆ।
ਇਹ ਵੀ ਜਰਸੀ ਹੈਗੀ ਡਾਕਟਰ, ਬੱਚੀ ਦੀ ਕੁਆਲਿਟੀ ਬਿਊਟੀ ਟੌਪ ਆ ਜਮਾ।
ਫੇਸ ਦੇਖੋ, ਟੋਆ ਬਹੁਤ ਚੰਗਾ ਪੈਂਦਾ, ਬਿਊਟੀ ਆ ਜਿਹੜੀ ਫੁੱਲ ਆ ਹਨਾ, ਫੁੱਲ ਬਿਊਟੀ ਵਾਲੀ ਵੱਛੀ ਆ। ਤੋਰਾ ਤਾਰਾ ਦੇਖੋ, ਤੋਰਾ ਤਾਰਾ ਵੀ ਚੰਗਾ ਵੱਛੀ ਦਾ, ਸਮੀ ਬੜੀ ਫੁੱਲ ਆ।
ਬੱਚੀ ਦੇ ਪੈਠ ਕੋਲੇ ਦਾ ਢਾਂਚਾ, ਕੁਆਲਿਟੀ ਟੌਪ ਆ ਗਈ ਡਾਕਟਰ ਜਮਾ।
ਹੂੰ ਝੋਲੀ ਬਹੁਤ ਚੰਗੀ ਆ ਯਾਰ ਬਾਈ,
ਤੇ ਬਾਕੀ ਥੱਲੇ ਥਣ ਝੋਲੀ ਦੀ ਸਾਫ ਆ ਗਈ, ਥਣ ਚਾਰ ਹੀ ਆ, ਨਿਖੜਵੇਂ ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ, ਟੀਕੇ ਦੇ ਕਾਬਲ ਆ ਗਈ ਡਾਕਟਰ ਬੱਚੀ।
ਟੀਕੇ ਦੇ ਕਾਬਲ ਹੀ ਆ ਨਾ ਤਕਰੀਬਨ। ਲੈ ਬਾਈ ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਵੱਛੀ ਦੇ ਵਿੱਚ। ਕੋਈ ਐ ਲਿੱਸੀਆਂ ਲਾਵੀਆਂ ਜਾਂ ਨਹੀਂ ਨਾ ਵੀਰੇ ਵੀ
ਕੁਆਲਿਟੀ ਡਾਕਟਰ ਪੂਰੀ ਫੁੱਲ ਟੌਪ ਆ।
ਨਹੀਂ, ਆਮ ਜਰਸੀ ਵੱਛੀ ਥੋੜੀ ਲਿੱਸੀ ਹੁੰਦੀ ਆ।
ਹਾਂਜੀ, ਪੂਰੀਆਂ ਜਾਨ ਜਾਂਦ ਵਾਲੀਆਂ ਨਿੱਗਰ ਹੈਗੀਆਂ ਬੱਚੀਆਂ, ਕੱਦ ਕਾਠ ਵੀ ਪੂਰਾ ਬਰਾਬਰ ਦਾ ਐਚ ਐਫ ਦੇ, ਤੇ ਟੀਕੇ ਦੇ ਕਾਬਲ ਆ।
ਹਾਂ ਜਾਨ ਪੂਰੀ ਆ, ਸਹੀ ਗੱਲ ਆ ਬਾਈ, ਟੀਕੇ ਦੇ ਕਾਬਲ ਆ। ਅੱਗੇ ਵੀਰੇ ਦਸ ਨੰਬਰ ਤੇ
ਡਾਕਟਰ ਪੂਰੀ ਥੱਲੇ ਸਾਫ ਸੁਥਰੀ ਹੈ ਥਣ ਝੋਲੀ ਦੀ, ਥਣ ਚਾਰ ਹੀ ਹੈਗੇ ਤੇ ਤੇਰਾਂ ਚੌਦਾਂ ਮਹੀਨਿਆਂ ਦੀ ਉਮਰ ਆ, ਟੀਕੇ ਦੇ ਕਾਬਲ ਆ ਜਮਾ ਬੱਚੀ।
ਚਮਕ ਬਹੁਤ ਆ, ਚਮਕ ਫੁੱਲ ਆ ਯਾਰ ਬਾਈ ਬੱਚੀ ਤੇ ਹਨਾ।
ਚਮਕ ਜਾਨ ਜਾਂਦ ਬਾਹਲੀ ਹੈਗੀ ਡਾਕਟਰ, ਪਲੀ ਪੁਲੀ ਵੀ ਬਹੁਤ ਜ਼ਿਆਦੇ ਆ।
ਹੂੰ ਜਾਨ ਫੁੱਲ ਆ ਗਈ, ਝੋਲੀ ਦੇਖੋ।
ਬਾਕੀ ਥੱਲੇ ਥਣ ਝੋਲੀ ਦੀ ਹੈ ਜਿਹੜੀ ਉਹ ਸਾਫ ਆ ਗਈ।
ਹੂੰ ਗੱਲਾ ਕੱਲਾ ਥਣ ਆ ਬਈ, ਗੱਬਣਾ ਵਾਂਗੂ ਝੋਲੀ ਦਿਖਾਉਂਦੀ ਆ।
ਹਾਂਜੀ, ਜਿਹੜੀ ਆਪਣੀ ਡਾਕਟਰ ਨੌਵੇਂ ਨੰਬਰ ਤੇ ਸੀ, ਇਹਦਾ ਮੁੱਲ ਤੀਹ ਕਰਦੇ ਹੈਗੇ ਤੇ ਇਹਦਾ ਅਠਾਈ।
ਤੇ ਕੀ ਮੁੱਲ ਰਹੂ ਇਹਦਾ? ਠੀਕ ਆ, ਇਹਦਾ ਅਠਾਈ ਹਜ਼ਾਰ ਰੁਪਇਆ।
ਹਾਂਜੀ, ਅੱਗੇ ਆ ਗਈ ਆਪਣੀ ਗਿਆਰ੍ਹਵੇਂ ਨੰਬਰ ਤੇ ਡਾਕਟਰ ਬੱਚੀ ਹੈ ਜਿਹੜੀ, ਬੱਚੀ ਦੀ ਜਿਹੜੀ ਫੇਸ ਦੀ ਬਿਊਟੀ ਹੈਗੀ ਤੇ ਉਮਰ ਇਹਦੀ ਹੈਗੀ ਡਾਕਟਰ ਨੌ ਸਾਢੇ ਨੌ ਮਹੀਨੇ।
ਠੀਕ ਆ ਬਾਈ। ਗਿਆਰ੍ਹਵੇਂ ਨੰਬਰ ਤੇ, ਹਾਂਜੀ। ਹੂੰ ਝੋਲੀ ਬੜੀ ਕਮਾਲ ਆ ਨਾ, ਕੱਲਾ ਕੱਲਾ ਥਣ ਲੈ, ਚਾਰੇ ਥਾਂ ਫੇਸ ਬੜਾ ਪਿਆਰਾ ਨਾ, ਟੋਆ ਟੋਆ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ ਬਈ।
ਥਣ ਝੋਲੀ ਸਾਫ ਆ ਗਈ, ਫੇਸ ਦੀ ਜਿਹੜੀ ਬਿਊਟੀ ਆ ਉਹ ਦੇਖਿਓ।
ਬਾਕੀ ਤੋਰਾ ਦਿਖਾਣ ਲੈ, ਬਿਊਟੀ ਚੈੱਕ ਕਰੋ ਬੱਚੀ ਦੀ, ਕਿਆ ਬਾਤ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਡਾਕਟਰ ਚਾਹੇ ਜਿਵੇਂ ਕਹਿੰਦਾ ਬੰਦਾ ਪੱਚੀ ਕਰਾ ਲੇ, ਬਾਈ ਕਰਾ ਲੇ, ਇਹ ਵੀਹ ਦੀ ਦੇ ਦਾਂਗੇ।
ਠੀਕ ਆ ਬਾਈ, ਵੀਹ ਹਜ਼ਾਰ ਦੀ ਬਾਈ ਕਹਿੰਦਾ ਬੱਚੀ ਦੇ, ਥਣ ਝੋਲੀ ਬੜੀ ਚੰਗੀ।
ਥੱਲੇ ਥਣ ਝੋਲੀ ਦੀ ਬਾਹਲੀ ਸਾਫ ਆ ਗਈ।
ਅੱਗੇ ਵੀਰੇ ਲਾਸਟ ਤੇ ਕਿੰਨੀ ਕੁ ਉਮਰ ਹੈ ਜੀ?
ਇਹਦੀ ਡਾਕਟਰ ਹੈਗੀ ਦਸ ਸਾਢੇ ਦਸ ਮਹੀਨੇ। ਵੱਛੀ ਦਾ ਕੁ- ਵੱਛੀ ਦੀ ਕੁਆਲਿਟੀ, ਵੱਛੀ ਦਾ ਤੋਰਾ, ਵੱਛੀ ਦੀ ਫੇਸ ਦੀ ਬਿਊਟੀ ਦੇਖੋ।
ਦਸ ਸਾਢੇ ਦਸ ਮਹੀਨੇ। ਹੂੰ, ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਬਣਾ ਵੱਛੀ ਦੇ ਵਿੱਚ ਫੁੱਲ ਆ।
ਟੌਪਰ ਪੀਸ ਹੀ ਆ ਡਾਕਟਰ, ਤੇ ਥੱਲੇ ਥਣ ਝੋਲੀ ਦੀ ਵੀ ਦਿਖਾਉਣ ਵਾਲੀ ਹੈਗੀ, ਗੱਬਣ ਵਾਲੀ ਝੋਲੀ ਲਈ ਫਿਰਦੀ ਹੈ ਵੱਛੀ।
ਹੂੰ, ਝੋਲੀ ਦਿਖਾ। ਕਿਆ ਬਾਤ ਹੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਕੀ ਮੁੱਲ ਰਹੂ ਭਰਾ ਦਾ?
ਡਿਮਾਂਡ ਇਹਦੀ ਵੀ ਡਾਕਟਰ ਤੀਹ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ।
ਮਾਨਤਾਨ ਜ਼ਰੂਰ ਹੋ ਜਾਊਗਾ ਜੀ।
ਤੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੱਛੀਆਂ ਬਾਈ ਕੋਲੇ ਬਾਈ ਸਾਰੀਆਂ ਹੀ ਚੰਗੀਆਂ ਨੇ ਤੇ ਜਰਸੀਆਂ ਦਾ ਤਕਰੀਬਨ ਬਾਈ ਆ ਇੱਕ ਨੂੰ ਛੱਡ ਕੇ ਸਾਰੀਆਂ ਟੀਕੇ ਦੇ ਕਾਬਲ ਆ।
ਹਾਂ ਬਾਈ, ਇੱਕ ਨੂੰ ਛੱਡ ਕੇ ਸਾਰੀਆਂ ਟੀਕੇ ਦੇ ਕਾਬਲ ਆ ਜੀ।
ਤੇ ਵੱਛੀ ਆ ਵੀ ਚੰਗੀ ਆ, ਫੁੱਲ ਬਰੀਡ ਆ, ਚੌਂਕ ਚੌਂਕ ਚੰਗੀ ਆ। ਤੇ ਐਚ ਐਫ ਵੱਛੀਆਂ ਵੀ ਬਾਈ ਚੰਗੀਆਂ ਨੇ। ਤੇ ਨਗ ਸੀ ਭਰਾ ਕੋਲੇ ਬਾਰਾਂ, ਬਾਰਾਂ ਦੇ ਬਾਰਾਂ ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।